ਇੱਕ ਤੁਹਾਨੂੰ ਲੱਗਦਾ ਕਿ ਲੋਕ ਇਹ ਵੀ ਸਵਾਲ ਪੁੱਛਣਗੇ ਕਿ ਤੁਸੀਂ ਜਦੋਂ ਜਿਹੜੀ ਆਮ ਆਦਮੀ ਪਾਰਟੀ ਜਿਹੜੇ ਅੰਦੋਲਨ ਚੋਂ ਨਿਕਲੀ ਹੈ, ਤੁਸੀਂ ਵੀ ਉਹਦਾ ਹਿੱਸਾ ਰਹੇ ਹੋ, ਉਹ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਦੀ ਵਜ੍ਹਾ ਕਰਕੇ ਉਸੇ ਕੇਂਦਰ ਦੇ ਵਿੱਚ ਕਾਂਗਰਸ ਦੀ ਅਗਵਾਈ ਵਾਲੀ ਸਰਕਾਰ ਦੇ ਖਿਲਾਫ ਲੜਿਆ ਗਿਆ ਸੀ। ਅੱਜ ਉਹਨਾਂ ਦੇ ਨਾਲ ਹੀ ਮਿਲ ਕੇ ਤੁਸੀਂ ਦੇਸ਼ ਦੇ ਵਿੱਚ ਲੋਕਤੰਤਰ ਬਚਾਉਣ ਦੀਆਂ ਗੱਲਾਂ ਕਰ ਰਹੇ ਹੋ।
ਜਦੋਂ ਕੋਈ ਤਾਕਤਵਰ ਵੱਡਾ ਹੋ ਜਾਂਦਾ ਹੈ, ਜ਼ੁਲਮ ਵੱਡਾ ਹੋ ਜਾਂਦਾ, ਤੇ ਉਹਦੇ ਉਲਟ ਕਿਤੇ ਰਲ ਕੇ ਵੀ ਲੜਾਈ ਲੜੀ ਜਾ ਸਕਦੀ ਹੈ। ਇਹ ਤਾਂ ਕੋਈ ਜ਼ਰੂਰੀ ਨਹੀਂ ਕਿ ਉਹਨੂੰ ਹੋਰ ਤਕੜਾ ਕੀਤਾ ਜਾਵੇ ਅੱਡੋ ਅੱਡੀ ਲੜ ਕੇ। ਪਾਰਟੀ ਨੇ ਜੋ ਡਿਸੀਜਨ ਲਿਆ, ਕੋਈ ਸੋਚ ਸਮਝ ਕੇ ਲਿਆ।
ਤੇ ਇਸ ਵੇਲੇ ਕਿਸਾਨਾਂ ਦਾ ਜਿਹੜਾ ਅੰਦੋਲਨ ਹੈ, ਉਹਦਾ ਤੁਹਾਨੂੰ ਕੀ ਲੱਗ ਰਿਹਾ ਹੈ? ਬੀਜੇਪੀ ਦਾ ਤਾਂ ਕਾਫੀ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ, ਉਸ ਅੰਦੋਲਨ ਦਾ ਤੁਹਾਨੂੰ ਕਿੰਨਾ ਕੁ ਅਸਰ ਨਜ਼ਰ ਆਉਂਦਾ ਹੈ ਕਿ ਪੰਜਾਬ 'ਚ ਹੋਏਗਾ ਚੋਣਾਂ ਤੇ?
Punjab 'ਚ ਬੀਜੇਪੀ ਦੀ ਸਰਕਾਰ ਨੇ ਕਿਸਾਨਾਂ ਨੂੰ ਲਗਾਤਾਰ ਨੁਕਸਾਨ ਕੀਤਾ, ਲਗਾਤਾਰ ਕਿਸਾਨਾਂ ਦੇ ਉਲਟ ਚੱਲੀ ਹੈ ਸਰਕਾਰ। ਉਹ ਬੀਜੇਪੀ ਨੂੰ ਸ਼ਾਇਦ ਹੋ ਸਕਦਾ ਕਿ ਕਿਸਾਨ ਪਿੰਡਾਂ ਦੇ ਵਿੱਚ ਵੜਨ ਹੀ ਨਾ ਦੇਣ।
ਨਹੀਂ, ਤੁਹਾਡੇ ਖੇਤੀਬਾੜੀ ਮੰਤਰੀ ਦੇ ਬੇਟੇ ਵੀ ਗਏ ਸੀ, ਉਹਨਾਂ ਦੇ ਵੀ ਇੱਕ ਪਿੰਡ 'ਚ ਵਿਰੋਧ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਆਮ ਆਦਮੀ ਪਾਰਟੀ ਨੂੰ ਨਹੀਂ ਲੋਕ ਸਵਾਲ ਕਰਨਗੇ?
ਸਵਾਲ ਤਾਂ ਕਿਤੇ ਵੀ ਕੋਈ ਕੀਤਾ ਜਾ ਸਕਦਾ ਕਿ ਆਪੋਜੀਸ਼ਨ ਠੱਲ ਕੇ ਵੀ ਕਰਾ ਦਿੰਦੇ।
ਪਰ ਤੁਹਾਨੂੰ ਲੱਗਦਾ ਹੈ ਕਿ ਮਾਨ ਸਰਕਾਰ ਨੇ 2 ਸਾਲਾਂ 'ਚ ਪੰਜਾਬ ਦੇ ਕਿਸਾਨਾਂ ਲਈ ਅਜਿਹਾ ਕੰਮ ਕੀਤਾ ਹੈ ਕਿ ਪਿੰਡਾਂ 'ਚ ਲੋਕ ਜਿਹੜੇ ਨੇ ਇੱਕ ਵਾਰੀ ਮੁੜ ਤੋਂ ਪਹਿਲਾਂ ਵਰਗਾ ਹੁੰਗਾਰਾ ਤੁਹਾਨੂੰ ਦੇਣਗੇ?
ਮਾਨ ਸਰਕਾਰ ਨੇ ਸਭ ਤੋਂ ਵੱਡਾ ਕਿਸਾਨਾਂ ਲਈ ਜਿਹੜਾ ਕੰਮ ਕੀਤਾ ਹੈ, ਪਿਛਲੀ ਜਿਹੜੀ ਝੋਨੇ ਦੀ ਫਸਲ ਲੰਘੀ ਹੈ ਉਹਦੇ ਵਿੱਚ ਇੱਕ ਵੀ ਟਾਈਮ ਮੋਟਰਾਂ ਦਾ ਜਿਹੜਾ ਟਾਈਮ ਸੀ 8 ਘੰਟੇ ਸੀ, ਉਹ 10 ਘੰਟੇ ਚੱਲੀਆਂ।
ਜੀ,
ਇਸ ਕਿਸਾਨਾਂ ਲਈ ਬਹੁਤ ਵੱਡਾ ਵਰਦਾਨ ਸੀ ਜਿਹੜੀ ਪਹਿਲੀ ਵਾਰੀ ਹੋਇਆ ਸੀ। ਜਿਹੜੀ ਕਣਕ ਦੀ ਫਸਲ ਪੱਕੀ ਹੈ, ਇਹਦੇ 'ਚ ਵੀ ਕਿਸੇ ਕਿਸਾਨ ਨੂੰ 10 ਰੁਪਈਆਂ ਦਾ ਡੀਜ਼ਲ ਵੀ ਨਹੀਂ ਬਾਲਣਾ ਪਿਆ। ਹਰੇਕ ਕਿਸਾਨ ਦਾ ਘੱਟ ਤੋਂ ਘੱਟ ਪਰ ਏਕੜ ਮਗਰ 10-15 ਹਜ਼ਾਰ ਦਾ ਫਾਇਦਾ ਹੋਇਆ।
ਤੇ ਤੁਹਾਡੇ ਪੰਜਾਬ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਵਿਰੋਧੀ ਲਗਾਤਾਰ ਜਿਹੜੇ ਕਾਂਗਰਸ ਪਾਰਟੀ ਨਾਲ ਬਾਹਰ ਤੁਹਾਡਾ ਗੱਠਜੋੜ ਹੈ, ਉਹ ਕਹਿੰਦੇ ਕਿ ਦੇਖੋ ਜਿਹੜੇ ਵਾਅਦੇ ਹੋਏ ਸੀ ਉਹਨਾਂ ਦੇ ਵਿੱਚ ਕੋਈ ਵਾਅਦਾ ਪੂਰਾ ਨਹੀਂ ਹੋਇਆ, ਕਹਿੰਦੇ ਕਿ ਸਿਰਫ ਦਿਖਾਵੇਬਾਜ਼ੀ ਹੋ ਰਹੀ ਹੈ। ਕਿਸਾਨਾਂ ਦੇ ਨਾਲ ਉਹ ਕਹਿੰਦੇ ਕਿ ਸਾਰੀ ਮੂੰਗੀ ਖਰੀਦਣ ਦਾ ਵਾਅਦਾ ਹੋਇਆ ਸੀ, ਉਹਦਾ ਕੁਝ ਕੁ ਹਿੱਸਾ ਖਰੀਦਿਆ ਗਿਆ, ਜਿਹਦੇ ਕਰਕੇ ਕਿਸਾਨਾਂ ਦਾ ਉਹਨਾਂ ਨੇ ਕਿਹਾ ਕਿ ਕਾਫੀ ਨੁਕਸਾਨ ਹੋਇਆ। ਇਹ ਵੀ ਕਿਹਾ ਗਿਆ ਕਿ Punjab 'ਚ ਵੀ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ MSP ਦਿਆਂਗੇ ਆਪਣੇ ਪੱਧਰ ਦੇ ਉੱਤੇ, ਬਾਅਦ ਵਿੱਚ ਤੁਹਾਡੀ ਸਰਕਾਰ ਵੀ ਉਸ ਗੱਲ ਤੋਂ ਇਨਕਾਰੀ ਹੋ ਗਈ।
ਉਹਦੇ ਲਈ ਵੀ ਸਰਕਾਰ ਤਿਆਰੀ ਕਰ ਰਹੀ ਹੈ। ਪਹਿਲਾਂ ਜਿਹੜੀ ਬਿਜਲੀ ਹੈ ਉਹਨੂੰ ਇੰਸ਼ੋਰ ਕੀਤਾ ਗਿਆ ਹੈ, ਜਿਹੜੇ ਨੌਕਰੀਆਂ ਉਹਨਾਂ ਨੂੰ ਸਹੀ ਤਰੀਕੇ ਢੰਗ ਨਾਲ ਵਰਤਿਆ ਗਿਆ। ਜਿਹੜੀ 300 ਯੂਨਿਟ 600 ਯੂਨਿਟ 2 ਮਹੀਨਿਆਂ ਦੀ ਬਿਜਲੀ ਫ੍ਰੀ ਕਰਨੀ ਸੀ, ਉਹਨੂੰ ਜਿਹੜਾ ਪੂਰੀ ਤਰ੍ਹਾਂ ਦਿੱਤੀ ਗਈ ਹੈ। ਇਸੇ ਤਰ੍ਹਾਂ ਗਾਂਹ ਵਾਲੇ ਵਾਅਦੇ ਵੀ ਪੂਰੇ ਕੀਤੇ ਜਾਣਗੇ।
ਪਰ ਇਸ ਵਾਰੀ ਅਜਿਹਾ ਕਿਉਂ ਹੈ ਕਿ ਆਮ ਆਦਮੀ ਪਾਰਟੀ ਨੂੰ ਲੋਕ ਇਹ ਸਵਾਲ ਕਰ ਰਹੇ ਨੇ ਕਿ ਕੋਈ ਲੋਕਲ ਉਮੀਦਵਾਰ ਨਹੀਂ ਲੱਭਿਆ? 5 ਕੈਬਨਿਟ ਮੰਤਰੀ ਚੋਣ ਮੈਦਾਨ 'ਚ ਨੇ, ਤੁਸੀਂ ਵੀ ਮੌਜੂਦਾ ਵਿਧਾਇਕ ਹੋ, ਤੁਹਾਡੇ ਹੋਰ ਸਾਥੀ ਮੌਜੂਦਾ ਵਿਧਾਇਕ ਨੇ, ਜਾਂ ਫਿਰ ਜਿਹੜੇ ਬਾਹਰੀ ਪਾਰਟੀਆਂ 'ਚੋਂ ਆਏ ਲੋਕ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਕੀ ਉਮੀਦਵਾਰਾਂ ਦੀ ਕਮੀ ਪੈ ਗਈ ਸੀ?
ਅਸੀਂ ਤਾਂ ਉਮੀਦਵਾਰ ਅਜੇ ਐਲਾਨ ਤੇ ਜੀ ਸਾਰੇ, ਦੂਜੀਆਂ ਪਾਰਟੀਆਂ ਅਜੇ ਆਪਦਾ ਸਰਵੇ ਕਰਾਉਂਦੀਆਂ ਫਿਰਦੀਆਂ ਵੀ ਅਸੀਂ ਲੜੀਏ ਕਿ ਛੱਡ ਦਈਏ।
ਨਹੀਂ ਜਗਦੀਪ ਜੀ, ਮੇਰਾ ਸਵਾਲ ਇਹ ਹੈ ਕਿ ਕੋਈ ਆਮ ਉਮੀਦਵਾਰ ਨਹੀਂ ਲੱਭਿਆ, ਜਿਹੜੇ ਮੌਜੂਦਾ ਮੰਤਰੀ ਨੇ ਜਾਂ ਵਿਧਾਇਕ ਨੇ ਉਹਨਾਂ ਤੇ ਹੀ ਪਾਰਟੀ ਨੇ ਕਿਉਂ ਭਰੋਸਾ ਜਤਾਇਆ?
ਅਸੀਂ ਉਹਨਾਂ ਨੂੰ ਤਾਂ ਫਿਰ ਕੰਮ ਇਹ ਆਮ ਉਮੀਦਵਾਰ ਲੱਭਣ ਦੀ ਜਿਹੜੀ ਆ ਉਹ ਰਵਾਇਤ ਤਾਂ ਇਹਨਾਂ ਕੋਲੇ ਸੀਗੀ। ਦੂਜੀਆਂ ਪਾਰਟੀਆਂ ਜਿਹੜੀਆਂ ਲਗਾਤਾਰ 30-40 ਸਾਲ ਰਾਜ ਕਰਦੀਆਂ ਰਹੀਆਂ, ਅੱਜ ਉਹ ਉਮੀਦਵਾਰਾਂ ਤੋਂ ਵਾਂਝੀਆਂ ਬੈਠੀਆਂ। ਅਸੀਂ ਤਾਂ ਫਿਰ ਵੀ ਲੜਾਈ ਜਾ ਰਹੇ ਹਾਂ।
ਪਰ ਇਸ ਵਾਰੀ ਤੁਹਾਨੂੰ ਮੁਕਾਬਲਾ ਕਿਹਦੇ ਨਾਲ ਨਜ਼ਰ?
ਅੱਜ ਵੀ
ਜੀ, ਗੱਲ ਪੂਰੀ ਕਰ ਲਿਓ।
ਆਮ ਆਦਮੀ ਪਾਰਟੀ ਤੇ 13-0 ਕਰੂਗੀ ਜੀ, ਕਿਸੇ ਨਾਲ ਕੋਈ ਮੁਕਾਬਲਾ ਨਹੀਂ ਰਹਿਣਾ Punjab
ਤੁਸੀਂ ਮੰਨਦੇ ਹੋ ਕਿ ਕੋਈ ਪਾਰਟੀ ਤੁਹਾਡੇ ਨਾਲ ਮੁਕਾਬਲੇ 'ਚ ਨਹੀਂ ਹੈ?
ਨਹੀਂ।
ਤੇ ਤੁਸੀਂ ਕਿਹੜੀਆਂ ਗੱਲਾਂ ਲੈ ਕੇ ਲੋਕਾਂ 'ਚ ਜਾ ਰਹੇ ਹੋ, ਵਿਚਰੋਗੇ? ਕਿ 2 ਸਾਲਾਂ ਦੇ ਕੰਮਾਂ ਦਾ ਜ਼ਿਕਰ ਕਰੋਗੇ ਕਿ ਆਹ ਸਾਡੇ ਕੰਮ ਨੇ, ਇਹਨਾਂ ਦੇ ਆਧਾਰ ਤੇ ਵੋਟ ਪਾਓ, ਜੇ ਕੰਮ ਚੰਗੇ ਲੱਗੇ ਤਾਂ ਵੋਟ ਪਾਓ?
ਅਸੀਂ ਹਾਂ, ਇਹ ਤਾਂ ਲੈ ਕੇ ਜਾਵਾਂਗੇ ਜੀ। ਅਸੀਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਹਾਂ ਕਿ 43,000 ਨੌਕਰੀ ਜਿਹੜੀ ਬਿਨਾਂ ਕਿਸੇ ਸਿਸਟਮ ਤੋਂ ਇਮਾਨਦਾਰੀ ਨਾਲ ਬਿਨਾਂ ਕਿਸੇ ਐਮਐਲਏ ਐਮਪੀ ਦੀ ਸਿਫਾਰਿਸ਼ ਤੋਂ ਦਿੱਤੀ ਗਈ ਹੈ। ਇੱਕ ਆਮ ਘਰ ਦੇ 2-2 4-4 ਬੱਚੇ ਲੱਗ ਗਏ, ਉਹਨੂੰ ਲੈ ਕੇ ਜਾਵਾਂਗੇ। ਜਿਹੜੀਆਂ ਅਗਲੇ ਸਮੇਂ ਦੇ ਵਿੱਚ ਹੋਰ ਦੇਣੀਆਂ ਉਹ ਮੁੱਦੇ ਲੈ ਕੇ ਜਾਵਾਂਗੇ। ਬਿਜਲੀ ਫ੍ਰੀ ਕੀਤੀ ਉਹ ਮੁੱਦੇ ਲੈ ਕੇ ਜਾਵਾਂਗੇ, ਦਵਾਈਆਂ ਨੂੰ ਫ੍ਰੀ ਕੀਤਾ ਉਹ ਮੁੱਦੇ ਲੈ ਕੇ ਜਾਵਾਂਗੇ, ਟੇਲਾਂ ਦੇ ਉੱਤੇ ਨਹਿਰੀ ਪਾਣੀ ਪਹੁੰਚਿਆ ਉਹ ਮੁੱਦੇ ਲੈ ਕੇ ਜਾਵਾਂਗੇ, ਜਿਹੜੀਆਂ ਮੋਟਰਾਂ ਕੰਟੀਨਿਊ ਚੱਲੀਆਂ ਉਹਨਾਂ ਨੂੰ ਲੈ ਕੇ ਜਾਵਾਂਗੇ।